ਗੱਲ ਪੂਰੀ ਕਰੋ।
ਗੱਲ ਪੂਰੀ ਕਰਨ।
ਤੇਰਾ ਡੈਡੀ ਆ, ਤੇਰਾ ਵੱਡਾ ਭਰਾ ਹੈ, ਜਦੋਂ
ਤੁਹਾਨੂੰ ਤੇਰਾ ਗੱਲ ਟਿਕਣ ਦੇ, ਤੁਸੀਂ ਟਿਕਣ ਨਹੀਂ,
ਤੁਸੀਂ ਗੱਲ ਪੂਰੀ ਕਰੋ ਸਰ।
ਦਾ
ਤੁਸੀਂ ਪਿਓ ਪੁੱਤ ਟਿਕਣ ਨਹੀਂ ਦੇਣ ਦੇ ਇਹਨਾਂ ਨੂੰ, ਮਾਰਨਾ ਇਹਨਾਂ ਨੂੰ।
ਤੁਸੀਂ ਗੱਲ ਪੂਰੀ ਕਰੋ, ਤੁਸੀਂ ਗੱਲ ਪੂਰੀ ਕਰੋ।
ਤੁਸੀਂ ਦੋਵਾਂ ਪਿਓ ਪੁੱਤਾਂ ਨੇ ਟਿਕਣ ਨਹੀਂ ਦੇਣ ਦੇ।
ਔਰ ਭਾਜੀ, ਕੀ ਹੋ ਗਿਆ ਤੁਹਾਨੂੰ?
ਹੋਰ ਕੀ ਹੋ ਗਿਆ?
ਕੀ ਹੋ ਗਿਆ?
ਐਡੇ ਨਾਰਾਜ਼।
ਦਾਲ ਪੀਣੀ ਦੁਬਾਰਾ ਤੋਂ।
ਹੈ?
ਤੁਹਾਨੂੰ ਕਰੋ ਕਰੋ ਯਾਰ, ਨਹੀਂ ਸਾਨੂੰ ਲੈ ਕੇ ਜਾਓ ਜੇਲ੍ਹ, ਸਾਨੂੰ ਲੈ ਕੇ ਜਾਓ ਜੀ।
ਅੱਗੇ ਤੁਹਾਨੂੰ ਕੋਈ ਅੱਗੇ ਜੇਲ੍ਹ ਚੋਂ ਆਇਆ ਨਾ, ਚਾਰ ਹੀ ਗੱਲ, ਕੋਈ ਗੱਲ ਨਾ ਟਿਕ ਜਾ।
ਮੇਰਾ ਪਿਓ ਗਿਆ ਹੈ, ਮੇਰਾ ਪਿਓ ਗਿਆ ਹੈ, ਕਿਸੇ ਦਾ ਨਹੀਂ ਗਿਆ।
ਮੇਰੇ ਨਾਲ ਬਹਿਸ ਨਹੀਂ ਕਰਨੀ, ਮੇਰੇ ਨਾਲ ਬਹਿਸ ਨਹੀਂ ਕਰਨੀ, ਮੇਰੇ ਨਾਲ ਚੁੱਪ ਕਰ, ਚੁੱਪ ਕਰ ਬਹਿ।
ਬਾਊ ਜੀ, ਬਹਿਸ ਨਹੀਂ ਕਰ ਰਿਹਾ, ਤੁਹਾਡੇ ਹੱਥ ਜੋੜ ਕੇ ਬੇਨਤੀ ਕਰ ਰਿਹਾ ਤੁਹਾਨੂੰ ਮੈਂ, ਹੱਥ ਜੋੜ ਕੇ ਬੇਨਤੀ ਕਰ ਰਿਹਾ ਤੁਹਾਨੂੰ ਮੈਂ।
ਕਹਿ ਦਿੱਤਾ ਤੈਨੂੰ, ਕਹਿ ਤਾ ਤੈਨੂੰ ਮੈਂ, ਕਹਿ ਦਿੱਤਾ ਵਾ।
ਸਾਹ ਲੈਣਾ ਗੱਲ ਆਪਣੀ
ਤਮਾਸ਼ਾ ਯਾਰ, ਕੋਈ ਨਹੀਂ ਗੱਲ, ਸਾਨੂੰ ਪਤਾ ਅਸੀਂ ਸਵੇਰ ਦੇ ਲੱਗੇ, ਅਸੀਂ ਸਵੇਰ ਦੇ ਲੱਗੇ।
ਬਾਊ ਜੀ, ਮੇਰਾ ਪਿਓ ਗਿਆ, ਤਮਾਸ਼ਾ ਨਹੀਂ ਹੈ। ਮੇਰਾ ਪਿਓ ਗਿਆ, ਤਮਾਸ਼ਾ ਨਹੀਂ। ਮੈਨੂੰ FIR ਚਾਹੀਦੀ ਹੈ।
ਤੇਰੇ ਨਾਲ ਇੱਕ ਮਿੰਟ, ਕਾਹਦੀ FIR?
ਮੈਨੂੰ ਐਫ ਕਿਉਂ ਕੋਈ ਕਾਦੀ?
ਕਾਹਦੀ FIR ਮੰਗਦਾ?
ਬਾਊ ਜੀ, ਉਹਨੇ ਪੋਸਟਰ ਲਾਏ ਹੈ।
ਗੱਲ ਤਾਂ ਦੱਸ, ਕਾਹਦੀ ਪੋਸਟਰ?
ਬਾਊ ਜੀ, ਕਿਹੜਾ ਪੋਸਟਰ ਹੈ ਤੁਹਾਨੂੰ ਪਤਾ ਨਹੀਂ?
ਕਿਹੜਾ ਪਾਸਟਰ ਹੋਇਆ? ਇੱਕ ਮਿੰਟ,
ਇੱਕ ਜਵਾਬ ਆਪਾਂ ਦੇ ਦਈਏ, ਇੱਕ ਜਵਾਬ ਦੇ ਦਈਏ, ਕੀ ਗੱਲ ਹੋਈ ਆ?
ਇੱਕ ਮਿੰਟ, ਇੱਕ ਮਿੰਟ, ਦੋ ਚੀਜ਼ ਆ।
ਜਵਾਬ ਇੱਕ ਤਾਂ ਲਈਏ, ਇੱਕ ਜਵਾਬ ਦੇ ਦਿਓ।
ਧਰਨਾ ਲਗਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਦੇਖ ਸਕਦੇ ਹੋ ਮੌਕੇ ਤੇ ਪੁਲਿਸ ਪ੍ਰਸ਼ਾਸਨ ਅਤੇ ਮੌਜੂਦ ਆ, ਦੇਖ ਸਕਦੇ ਹੋ ਤਸਵੀਰਾਂ ਜਿਹੜੀਆਂ ਲਾਈਵ।
ਤੇਰਾ ਵਕੀਲ ਹੈਗਾ ਨਾ, ਕੋਈ ਗੱਲ ਮੇਰਾ ਸਵੇਰ ਦੇ ਲੱਗੇ ਉਹ ਸਵੇਰੇ ਦੇ ਮੈਂ ਕਿਹਾ ਸਾਡੇ ਗਲਤੀ ਹੋਈ, ਸਾਨੂੰ ਨਹੀਂ ਇਸ ਗੱਲ ਦਾ ਪਤਾ, ਸਾਨੂੰ ਇਹ ਅਸੀਂ ਪ੍ਰਾਪਰਟੀ ਆਪਣੀ ਤੇ ਲਾਇਆ, ਠੀਕ ਹੈ ਨਾ? ਠੀਕ ਹੈ, ਉਹ ਲਾਓ। ਨੰਬਰ 2, ਡੀਏ ਲੀਗਲ ਤੋਂ ਤਿੰਨ। ਹੁਣ ਇੱਥੇ ਲਿਖਿਆ ਸਾਡੀ ਅਮਰਸ਼ੀ, ਉੱਥੇ ਤੁਸੀਂ ਆਪਣੇ ਸਾਹਮਣੇ ਪੋਸਟਰ ਲਾਓਗੇ, ਕੌਮੀ ਸ਼ਹੀਦ, ਝੰਡਾ ਸ਼ਹੀਦ, ਜੋ ਲਿਖੋ ਲਿਖੋ। ਇਹ ਤੇ ਜੇ ਤੇ ਤੁਸੀਂ ਪ੍ਰਾਪਰਟੀ ਜਿਹਦੀ ਲਾਇਆ ਉਹ ਕਰਾ ਦਿਓ। ਗੱਲ ਇਹ ਆ ਕਿ ਉਹਨਾਂ ਦੇ ਜਿਹੜੇ ਲਫ਼ਜ਼ ਉਹ ਠੀਕ ਹੁੰਦੇ ਆ।
ਨਹੀਂ ਸਹੀ।
ਇਹ ਦੇਖੋ ਸਰ, ਇੱਕ ਮਿੰਟ, ਇਹ ਵੀਡੀਓ ਵੇਖੋ, ਇੱਕ ਮਿੰਟ, ਇਹ ਦੇਖੋ, ਇਹ ਵੀਡੀਓ ਵੇਖੋ, ਇਹ ਵੇਖੋ,
ਸਿਰਫ ਨਹੀਂ।
ਮੈਂ ਤੁਹਾਨੂੰ ਇਹ ਕਹਿ ਰਿਹਾ ਵਾਂ,
ਇੱਕ ਮਿੰਟ ਆਇਆ।
ਇੰਜ ਥੋੜੀ ਗੱਲ ਹੁੰਦੀ।
100 50 ਬੰਦੇ 100 ਲੱਖ ਲਾ ਕੇ 24 ਘੰਟੇ ਤੁਹਾਡੀ ਰਾਖੀ ਬਾਅਦ ਤੁਰੇ ਫਿਰਦੇ, ਤੁਸੀਂ ਫੇਰ ਸਾਡੇ ਦੁਆਲੇ, ਫੇਰ ਸਾਡੇ ਦੁਆਲੇ।
ਨਹੀਂ ਤਾਂ ਮਤਲਬ ਕਹਿਣ ਦਾ
ਇਹ ਲਓ ਜੀ, ਇਹ ਵੇਖੋ ਆ, ਸਾਡੀ ਰਾਖੀ ਨਾ ਕਰੋ ਜੀ, ਸਾਡੀ ਰਾਖੀ ਨਾ ਕਰੋ।
ਗੱਲ ਤਾਂ ਸੁਣ ਲਓ। ਕੋਈ ਗੱਲ, ਕੋਈ ਗੱਲ, ਕੋਈ ਗੱਲ, ਬੈਠੋ ਕੋਈ ਟਾਈਮ ਗਾ ਯਾਰ, ਐਸਐਚਓ ਕੰਮ ਕਰਾਈਏ।
ਸਾਨੂੰ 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 ਬੁਲਾਓ, ਕਰੋ ਜੀ, ਮੈਂ ਜਾਣ ਨੂੰ ਤਿਆਰ ਹਾਂ, ਮੈਂ ਜਾਣ ਨੂੰ ਤਿਆਰ ਹਾਂ।
ਭਾਜੀ, ਜਿਹੜੀ ਗੱਲ ਕਰਨੀ ਉਹ ਤਾਂ ਪੂਰੀ ਕਰੋ ਵੀ ਅੱਛਾ ਗੱਲ ਹੋਈ ਤੇ ਕੀ ਹੋਈ?
ਉਹ ਨਹੀਂ ਯਾਰ, ਇੱਕ ਮਿੰਟ,
ਯਾਰ, ਗੱਲ ਸੁਣਦੇ ਨਹੀਂ,
ਗੱਲ
ਗੱਲ ਹੀ ਨਾ
ਗੱਲ ਕਰਨੇ
ਪੂਰੀ ਕਰੋ।
ਸਵੇਰ ਦੇ ਲੱਗੇ, ਕੋਈ ਗੱਲ ਹੀ ਨਹੀਂ।
ਤੁਸੀਂ ਕਰੋ, ਅਸੀਂ ਸੁਣਦੇ ਹਾਂ, ਅਸੀਂ ਸਾਰੇ ਸੁਣਦੇ ਹਾਂ।
ਉਹਨਾਂ ਗੱਲ ਮੁਕਾ ਓ ਯਾਰ, ਇਹਨਾਂ ਚੋਂ ਸੂਰੀ ਵਾਲੀ ਕਰਤੂਤ ਹੀ ਨਹੀਂ।
ਬੋਲੋ
ਉਹ ਜੱਟ ਬੰਦਾ ਸੀ, ਉਹ ਇਨਸਾਨ ਸੀ, ਉਹ ਜ਼ਬਾਨ ਵਾਲਾ ਸੀ, ਇਹਨਾਂ ਚੋਂ ਗੱਲ ਹੀ ਨਹੀਂ।
ਅੰਕਲ, ਇਨਸਾਨ ਸੀ, ਇਨਸਾਨ ਸੀ, ਇਨਸਾਨ।
ਦੇਖੋ ਜੀ, ਸੁਧੀਰ ਕੁਮਾਰ ਸੂਰੀ ਜੀ ਦਾ ਕਤਲ ਹੋਇਆ, ਤੁਸੀਂ ਸਾਰਿਆਂ ਨੇ ਜਾਣਦੇ ਹੋ ਕਿ ਸੁਧੀਰ ਕੁਮਾਰ ਸੂਰੀ ਜੀ ਦਾ ਕਤਲ ਹੋਇਆ ਸੀ 4 ਨਵੰਬਰ 2022 ਨੂੰ। ਉਸ ਤੋਂ ਬਾਅਦ ਉਹਨਾਂ ਦੇ ਕਾਤਲ ਸੰਨੀ ਨੇ ਸੁਧੀਰ ਆਪਣੇ ਕਾਤਲ ਦੀ ਫੋਟੋ ਆਪਣੀ ਦੁਕਾਨ ਦੇ ਅੱਗੇ ਲਗਾਤੀ ਬਹੁਤ ਵੱਡੀ।
ਨਾ ਕਰੋ।
ਬੜੀਆਂ ਲੈਟਰਸ ਦੇ ਕੇ, ਧਰਨੇ ਦੀ ਕਾਲ ਦੇ ਕੇ, ਫਿਰ ਜਾ ਕੇ ਪ੍ਰਸ਼ਾਸਨ ਨੇ ਉਹ ਉਤਾਰੀ। ਹੁਣ ਫੇਰ ਲਗਾਤੀ ਹੈ। ਜੇ ਤੁਸੀਂ ਫੇਸਬੁੱਕ ਦੇਖੋ, ਉਹਨਾਂ ਦੇ ਅਕਾਊਂਟਸ ਦੇਖੋ, ਉਹਦੇ ਚ ਵਲਗਰ ਵੀਡੀਓ ਡਾਲੀਆਂ ਜਾਂਦੀਆਂ, ਵੀਡੀਓ ਪਾਈਆਂ ਜਾਂਦੀਆਂ, ਸੁਧੀਰ ਕੁਮਾਰ ਸੂਰੀ ਦੀਆਂ ਤਰ੍ਹਾਂ ਤਰ੍ਹਾਂ ਦੀਆਂ ਫੋਟੋਆਂ ਲਗਾਈਆਂ ਜਾਂਦੀਆਂ, ਜਿਹੜੀਆਂ ਕਿ ਇੱਕ ਫੈਮਿਲੀ ਵਾਸਤੇ, ਇੱਕ ਸਮਾਜ ਵਾਸਤੇ ਬੇਅਰੇਬਲ ਨਹੀਂ ਹੈ।
ਜੇ ਉਹ ਇਹ ਕਹਿੰਦਾ ਕਿ ਉਹਦਾ ਜਿਹੜਾ ਭਰਾ ਹੈ, ਉਹਨੇ ਕਤਲ ਕਰਕੇ ਉਹ ਮਹਾਨ ਹੋ ਗਿਆ, ਤੇ ਮੇਰੇ ਭਰਾ ਨੇ ਜੇਲ੍ਹਾਂ ਕੱਟੀਆਂ, ਉਹਨੇ ਆਪਣੀ ਜਾਨ ਗਵਾਈ ਹੈ, ਫਿਰ ਮੇਰਾ ਡਬਲ ਹੱਕ ਬਣਦਾ ਕਿ ਮੈਂ ਡਬਲ ਡਬਲ ਫੋਟੋਆਂ ਲਗਾਵਾਂ ਤੇ ਡਬਲ ਤਰੀਕੇ ਦੇ ਨਾਲ ਮੈਂ ਜਾ ਕੇ ਉਹਨਾਂ ਨੂੰ ਕਰਾਂ। ਦੇਖੋ, ਪ੍ਰਸ਼ਾਸਨ ਨੂੰ ਆਪਾਂ ਬਾਰ-ਬਾਰ ਮੰਗ ਕਰਦੇ ਆ ਰਹੇ ਹਾਂ ਕਿ ਪ੍ਰਸ਼ਾਸਨ ਐਸ ਨੂੰ ਨੱਥ ਪਾ ਲਵੇ, ਇੱਕ ਫੋਟੋ ਲੱਗੀ ਆ ਉਹਨੂੰ ਉਤਾਰ ਲਵੇ। ਜੇ ਪ੍ਰਸ਼ਾਸਨ ਇਹ ਫੋਟੋ ਨਹੀਂ ਉਤਾਰਦਾ, ਜੇ ਪ੍ਰਸ਼ਾਸਨ ਇਹਦੇ ਚ ਅਸਫਲ ਰਹਿੰਦਾ, ਤੇ ਆਪਾਂ ਧਰਨੇ ਤੇ ਬੈਠਣ ਨੂੰ ਵੀ ਤਿਆਰ ਆ। ਸੂਰੀ ਫੈਮਿਲੀ ਦਾ ਇੱਕ ਇੱਕ ਬੱਚਾ, ਹਿੰਦੂ ਸਮਾਜ ਦਾ ਇੱਕ ਇੱਕ ਮੈਂਬਰ ਧਰਨੇ ਦੇ ਉੱਤੇ ਬੈਠੇਗਾ। ਦੇਖੋ, ਮਜਬੂਰ ਨਾ ਕਰੋ ਇੱਕ ਫੈਮਿਲੀ ਨੂੰ ਕਿ ਇੱਕ ਫੈਮਿਲੀ ਮਜਬੂਰ ਹੋ ਜਾਏ ਕਿ ਉਹਦਾ ਇੱਕ ਤੇ ਆਪਦਾ ਜੀ ਖੋ ਲਿਆ। ਸਾਡੀਆਂ ਅੱਖਾਂ ਦੇ ਵਿੱਚ ਸਦਾ ਆਂਸੂ ਰਹਿੰਦੇ ਨੇ, ਕਿਸੇ ਨੇ ਬਾਪ ਖੋਇਆ, ਕਿਸੇ ਨੇ ਭਰਾ ਖੋਇਆ, ਸਾਰੀ ਫੈਮਿਲੀ ਅਨਾਥ ਹੋ ਗਈ ਔਰ ਅੱਜ ਉਹਦਾ ਮਜ਼ਾਕ ਉਡਾਇਆ ਜਾ ਰਿਹਾ। ਜੇ ਹਿੰਦੂਆਂ ਦੇ ਹਿੰਦੂਤਵ ਨੂੰ, ਹਿੰਦੂਆਂ ਦੇ ਸ਼ਹੀਦਾਂ ਨੂੰ ਇਸ ਤਰੀਕੇ ਦੇ ਨਾਲ ਖਤਮ ਕਰਨ ਦੀ ਕੋਸ਼ਿਸ਼ ਹੋਏਗੀ ਤੇ ਆਪਾਂ ਬਿਲਕੁਲ ਨਹੀਂ ਸਹਾਂਗੇ, ਬਿਲਕੁਲ ਨਹੀਂ ਸਹਾਂਗੇ।
ਕੀ ਸਮਝਦੇ, ਮਾਹੌਲ ਖਰਾਬ ਕਰਨ ਦੀ?
ਬਿਲਕੁਲ ਜੀ, ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਹੈ। ਬਾਰ-ਬਾਰ ਦੇਖੋ, ਕਚਹਿਰੀ ਦੇ ਵਿੱਚ ਤਰੀਕ ਹੁੰਦੀ ਹੈ, ਸਾਨੂੰ ਇਹ ਕਿਹਾ ਜਾਂਦਾ ਕਿ ਦੋ ਜਣੇ ਜਾਓ। ਉਹ ਸਰੇਆਮ ਜਿਹੜੇ ਪੋਸਟ ਪਾਉਂਦੇ ਕਿ ਇੰਨੀ ਤਰੀਕ ਨੂੰ ਹੈਗੀ ਜੇ ਤਰੀਕ, ਸਾਰਾ ਸਮਾਜ ਆਓ, ਹੁੰਮ ਹੁਮਾ ਕੇ ਆਓ। ਔਰ ਪਿੱਛੇ ਆਏ ਵੀ, ਸਾਡੇ ਤੇ ਅਟੈਕ ਕੀਤਾ, ਧਮਕੀ ਦਿੱਤੀ ਗਈ ਕਿ ਤੁਹਾਡੇ ਪਿਓ ਨੂੰ ਪਹਿਲੇ ਮਾਰਿਆ ਸੀ, ਹੁਣ ਤੁਹਾਨੂੰ ਮਾਰਾਂਗੇ। ਤੇ ਠੀਕ ਹੈ, ਜੇ ਸਾਨੂੰ ਮਾਰਨਾ, ਆਪਾਂ ਮਰਨ ਨੂੰ ਤਿਆਰ ਆ, ਕਿਉਂਕਿ ਆਪਾਂ ਕਿਸੇ ਨੂੰ ਨਹੀਂ ਮਾਰ ਸਕਦੇ। ਆਪਾਂ ਮਰ ਸਕਨੇ ਆ ਔਰ ਮਰਾਂਗੇ। ਆਪਾਂ ਜਾ ਰਹੇ ਹਾਂ ਹੁਣੇ, ਜੇ ਜੋ ਫੈਸਲਾ ਹੁੰਦਾ ਹੈ, ਪੁਲ ਦੇ ਉੱਤੇ ਜਾ ਕੇ ਹੁਣੇ ਬੈਠ ਜਾ।
ਕਿੰਨੇ ਚਿਰ ਤੋਂ ਉੱਥੇ ਲੱਗਾ ਤੇ ਪ੍ਰਸ਼ਾਸਨ ਨੂੰ ਕਿੰਨੀ ਵਾਰੀ
ਦੇਖੋ, ਪਹਿਲੇ ਲਗਾਇਆ ਗਿਆ ਸੀ, ਉਦੋਂ ਬਹੁਤ ਵਾਰੀ ਕਿਹਾ ਤੇ ਉਤਾਰਿਆ, ਹੁਣ ਲਗਾਇਆ ਗਿਆ, ਬਾਰ-ਬਾਰ ਪ੍ਰਸ਼ਾਸਨ ਦੇ ਧਿਆਨ ਚ ਲਿਆਂਦਾ ਗਿਆ। ਜਿਹੜੀਆਂ ਵੀਡੀਓਜ਼ ਆ ਰਹੀਆਂ ਫੇਸਬੁੱਕ ਦੇ ਉੱਤੇ, ਬਾਰ-ਬਾਰ ਉਹਨਾਂ ਦੇ ਬਾਰੇ ਡਿਟੇਲ ਭੇਜੀ ਜਾ ਰਹੀ ਹੈ। ਕਦੀ ਕਿਸੇ ਦਾ ਫੋਨ ਆ ਜਾਂਦਾ, ਕਦੀ ਕਿਸੇ ਆਫੀਸਰ ਦਾ ਆ ਜਾਂਦਾ, ਕਦੀ ਚੰਡੀਗੜ੍ਹ ਤੋਂ ਆ ਜਾਂਦਾ, ਕਦੀ ਆਈਬੀ ਤੋਂ ਆ ਜਾਂਦਾ, ਕਦੀ ਸੀਆਈਡੀ ਤੋਂ ਆ ਜਾਂਦਾ, ਡਿਟੇਲ ਦੇ ਦਿਓ, ਡਿਟੇਲ ਦੇ ਦਿਓ। ਉਹ ਡਿਟੇਲ ਯਾਰ ਕਿੰਨੀ ਕੁ ਦੇ ਦਈਏ ਤੁਹਾਨੂੰ? ਆਤੰਕਵਾਦੀ ਜੇ ਸਾਨੂੰ ਫੋਨ ਕਰਦੇ ਆ, ਸਰੇਆਮ ਆਤੰਕਵਾਦੀ ਫੋਨ ਕਰਦਾ ਜੀ, ਕਹਿੰਦਾ ਮੇਰੇ ਕੋਲ ਤੇ ਅੰਮ੍ਰਿਤਸਰ 'ਚ ਬੰਬ ਵੀ ਬੜੇ। ਮੈਂ ਬਾਰ-ਬਾਰ ਬਾਈ ਨੇਮ ਰਿਟਨ ਪੁਲਿਸ ਨੂੰ ਦਿੱਤਾ, ਇਹ ਅੱਤਵਾਦੀ ਜੇ, ਇਹ ਨੰਬਰ ਤੋਂ ਫੋਨ ਕਰਦਾ ਜੇ, ਇਹ ਕਹਿੰਦਾ ਮੇਰੇ ਕੋਲ ਬੰਬ ਬੜੇ ਨੇ। ਔਰ ਕੁਝ ਦਿਨਾਂ 'ਚ ਇਹ ਇੱਕ ਬਲਾਸਟ ਹੋਰ ਹੋਣ ਵਾਲਾ ਜੇ, ਔਰ 2 ਦਿਨ ਬਾਅਦ ਫੇਰ ਬਲਾਸਟ ਹੋ ਜਾਂਦਾ, ਪਰ ਪੁਲਿਸ ਕੁਝ ਨਹੀਂ ਕਰਦੀ। ਉਹ ਇੱਕ ਮੁੱਦਾ ਅਲੱਗ ਹੈ। ਸੁਧੀਰ ਕੁਮਾਰ ਸੂਰੀ ਦੇ ਮਾਮਲੇ ਦੇ ਵਿੱਚ ਸਮਾਜ ਬਿਲਕੁਲ ਨਹੀਂ ਸਹੇਗਾ, ਪੂਰਾ ਸਮਾਜ ਨਾਲ ਹੈ, ਪੂਰਾ ਪੰਜਾਬ ਨਾਲ ਹੈ। ਦੇਖੋ, ਇਹ ਨਾ ਹੋਏ ਕਿ ਮੈਨੂੰ ਹਰਿਆਣਾ, ਹਿਮਾਚਲ ਤੋਂ ਬੱਸਾਂ ਬੁਲਾਣੀਆਂ ਪੈਣ ਜਿਹੜੇ ਆ ਕੇ ਇੱਥੇ ਸੰਘਰਸ਼ ਕਰਨ, ਪੰਜਾਬ ਦੇ ਸਾਰੇ ਸ਼ਹਿਰਾਂ ਤੋਂ ਆ ਕੇ ਸੰਘਰਸ਼ ਕਰਨ।
ਪ੍ਰਸ਼ਾਸਨ ਦਾ ਰਵੱਈਆ ਕੀ ਹੈਗਾ ਜਦੋਂ ਤੁਸੀਂ ਕੰਪਲੇਨ?
ਪ੍ਰਸ਼ਾਸਨ ਦਾ ਕੋਈ ਰਵੱਈਆ ਨਹੀਂ, ਤੁਲਮੁਲ ਝੁਲਮੁਲ।
ਕਰ ਰਹੇ ਹਾਂ, ਕਰਾਂਗੇ, ਬੁਲਾ ਰਹੇ ਹਾਂ। ਹੁਣ ਅੱਜ ਮੀਟਿੰਗ ਆਪਾਂ ਉਹਨਾਂ ਨੂੰ ਬੁਲਾਇਆ, ਸਮਝਾਵਾਂਗੇ। ਇਹ 'ਚ ਕੀ ਸਮਝਾਣਾ ਜੀ? ਇੱਕ ਬੰਦਾ ਕਾਨੂੰਨ ਨੂੰ ਹੱਥ 'ਚ ਲੈ ਰਿਹਾ, ਐਕਸ਼ਨ ਕਰੋ, ਜਾ ਕੇ ਉਤਾਰੋ।
ਕੀ ਮਨਸ਼ਾ ਕੀ ਰਹੇਗੀ ਹੋਏਗੀ ਜੀ? ਪੋਸਟਰ ਜਿਹੜੇ ਲਗਾਏ ਜਾ ਰਹੇ ਨੇ, ਪਹਿਲੇ ਵੀ ਪਿੱਛੇ ਪੋਸਟਰ ਲਗਾਏ ਗਏ, ਤੁਹਾਡੀ ਸ਼ਿਕਾਇਤ ਤੋਂ ਬਾਅਦ ਉਹਨਾਂ ਨੂੰ ਹਟਾ ਦਿੱਤਾ ਗਿਆ।
ਮਨਸ਼ਾ ਇਹੋ ਹੀ ਮਨਸ਼ਾ ਇਹ ਵੈ ਕਿ ਇੱਕ ਕਾਤਲ ਨੂੰ ਹੀਰੋ ਬਣਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਸਮਾਜ ਨੂੰ ਗਲਤ ਮੈਸੇਜ ਦੇਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜੇ ਪੋਸਟਰ ਲੱਗਣਗੇ ਤਾਂ ਜਿਹੜਾ ਛੋਟੇ ਛੋਟੇ ਬੱਚੇ ਆ, ਉਹ ਇਹੋ ਹੀ ਸੋਚਣਗੇ ਨਾ ਕਿ ਯਾਰ ਕਤਲ ਕਰਨ ਵਾਲੇ ਤੇ ਪੋਸਟਰ ਲੱਗਦੇ ਆ, ਕਤਲ ਕਰਨ ਵਾਲਾ ਤਾਂ ਮਸ਼ਹੂਰ ਹੁੰਦਾ। ਔਰ ਕਤਲ ਕਰਨ ਵਾਲਿਆਂ ਨੂੰ ਦੇਖੋ, ਔਰ ਫੰਡਿੰਗ, ਪੈਸਾ ਚਾਹੁੰਦੇ ਆ ਕਿ ਪੈਸਾ ਮਿਲੇ। ਉਹ ਬੋਲਦੇ ਵੀ ਹੈ ਮਦਦ ਕਰੋ। ਉਹ ਯਾਰ ਲਈ ਜਾਓ ਫੰਡਿੰਗ, ਅਸੀਂ ਕੀ ਲੈਣਾ, ਤੁਸੀਂ ਜੋ ਮਰਜ਼ੀ ਕਰੋ। ਲੇਕਿਨ ਅਸੀਂ ਇਹ ਬਿਲਕੁਲ ਨਹੀਂ ਸਹਿ ਸਕਦੇ ਕਿ ਜਿਸ ਬੰਦੇ ਨੇ ਕਤਲ ਕੀਤਾ ਹੈ, ਉਹਦੇ ਐਡੇ ਐਡੇ ਵੱਡੇ ਪੋਸਟਰ ਲਗਾ ਕੇ ਸਾਨੂੰ ਮੂੰਹ ਚਿੜਾਇਆ ਜਾਵੇ। ਫਿਰ
ਉਹਨਾਂ ਦੀ ਦੁਕਾਨ ਤੇ ਹੀ ਪੋਸਟਰ ਲੱਗੇ ਜਾਂ ਹੋਰ ਵੀ ਕਿਤੇ ਲੱਗੇ?
ਦੁਕਾਨ ਤੇ ਬਹੁਤ ਵੱਡਾ ਪੋਸਟਰ ਲਗਾਇਆ ਗਿਆ, ਕੋਈ ਛੋਟਾ ਨਹੀਂ, ਬਹੁਤ ਵੱਡਾ।
ਉਹ ਜੀ ਦੁਕਾਨਾਂ ਦੇ ਪੋਸਟਰ ਲੱਗਾ ਹੈ, ਦੁਕਾਨਾਂ ਦੇ ਪੋਸਟਰ ਲੱਗਾ ਜੇ,
ਕਿੰਨੇ ਦਿਨ ਹੋ ਗਏ ਆ? ਕਿੰਨੇ ਦਿਨ ਹੋ ਗਏ ਲੱਗਾ?
ਇਹ ਨਹੀਂ ਮੈਨੂੰ ਪਤਾ ਕਿੰਨੇ ਦਿਨ।
ਉਹਨਾਂ ਦੀ ਟੀਸ਼ਟਾਂ ਬਣੀਆਂ ਹੋਈਆਂ ਨੇ, ਸਭ ਕੁਝ ਬਣਿਆ ਹੋਇਆ ਹੈ।
ਔਰ ਉਸ ਤੋਂ ਬਾਅਦ
ਕੀ ਕਰ ਰਿਹਾ ਪ੍ਰਸ਼ਾਸਨ ਇੱਥੇ? ਕੁਝ ਵੀ ਨਹੀਂ ਕਰ ਰਿਹਾ ਪ੍ਰਸ਼ਾਸਨ। ਆਪਾਂ ਹੁਣੇ ਜਾ ਕੇ ਉੱਥੇ ਬਵਾਂਗੇ ਪੁਲ ਤੇ, ਪੂਰੀ ਸੂਰੀ ਪਰਿਵਾਰ ਬੈਠੇਗਾ, ਨਾਲ ਸਾਡੇ ਹਿੰਦੂ ਭਰਾ ਬੈਠਣਗੇ। ਕੋਈ ਸਿੱਖ ਸਾਡੇ ਨਾਲ ਬਹਿਣਾ ਚਾਹੁੰਦਾ ਹੈ, ਹੱਥ ਜੋੜ ਕੇ ਬੇਨਤੀ ਹੈ, ਸਾਰੇ ਆਣ, ਸਾਨੂੰ ਇਨਸਾਫ ਚਾਹੀਦਾ ਹੈ। ਮੇਰਾ ਪਿਓ ਗਿਆ ਹੈ, ਰਾਤੀ ਨੀਂਦਰ ਨਹੀਂ ਆਉਂਦੀ।
ਦੇਖੋ ਨਾ, ਫੇਸਬੁੱਕ ਦੇ ਉੱਤੇ ਦੇਖੋ ਕਿੰਨੀਆਂ ਗੰਦੀਆਂ ਗੰਦੀਆਂ ਪੋਸਟਾਂ ਪਾਈਆਂ ਸੂਰੀ ਸਾਹਿਬ ਦੀਆਂ, ਕਤਲ ਜਿਹੜਾ ਹੋਇਆ ਉਹਦੇ ਬਰਛੇ ਦੇ ਨਾਲ ਇੰਜ ਫੋਟੋਆਂ ਲਗਾਈਆਂ। ਆਪਾਂ ਇਹਨੂੰ ਕਿੰਜ ਸਹਾਵਾਂਗੇ, ਮੈਨੂੰ ਇਹ ਦੱਸੋ? ਬਿਲਕੁਲ ਨਹੀਂ ਸਹਿ ਸਕਦੇ। ਤੁਹਾਨੂੰ ਮੈਂ ਤੁਹਾਡੇ ਮੀਡੀਆ ਕੋਲ ਵੀ ਹੱਥ ਜੋੜ ਕੇ ਮੈਂ ਦੇਖੋ ਮੀਡੀਆ ਤੁਸੀਂ ਆਫਟਰ ਆਲ ਕਿਤੇ ਨਾ ਕਿਤੇ ਦਿਲ ਰੱਖਦੇ ਹੋ, ਮੇਰੀ ਕੋਈ ਗੱਲ ਗਲਤ ਹੈ ਤਾਂ ਮੈਨੂੰ ਦੱਸੋ। ਅਸੀਂ ਉਹਦੇ ਟੱਬਰ ਨੂੰ ਕਿਹਾ ਕਿ ਜੇ ਸੰਨੀ ਦੇ ਟੱਬਰ ਨੂੰ ਕਦੀ ਲੋੜ ਪਏਗੀ ਤਾਂ ਸੂਰੀ ਪਰਿਵਾਰ ਉਹਦੇ ਨਾਲ ਹੈ। ਉਹ ਯਾਰ ਅਸੀਂ ਕੋਈ ਇਹ ਤਾਂ ਨਹੀਂ ਮੰਗ ਰਹੇ ਕਿ ਕਿਸੇ ਨੂੰ ਹੁਣੇ ਤੁਸੀਂ ਫਾਂਸੀ ਦੇ ਦਿਓ, ਕਿਸੇ ਨੂੰ ਅਰੈਸਟ ਕਰ ਲਓ। ਜਿਹੜਾ ਤੁਸੀਂ ਕਾਨੂੰਨ ਨੂੰ ਦੇਖੋਗੇ, ਇੱਕ ਪੋਸਟਰ ਲੱਗਾ, ਉਹਨੂੰ ਲਾਹਣ ਨੂੰ ਕਹਿ ਰਹੇ ਜਾ ਕੇ ਲਾਹ ਦਿਓ, ਕਿੰਨਾ ਕੁ ਔਖਾ ਹੈ?
ਸਰ, ਹੁਣ ਮੰਗ ਕੀ ਹੈ? ਇਕੱਲੀ ਪੋਸਟਰ ਲਾਉਣ ਦੀ ਜਾਂ ਕੁਝ
ਐਰਕੀ ਪਰਚੇ ਦੀ ਮੰਗ ਹੈ ਜੀ, ਐਰਕੀ ਪਰਚਾ ਹੋਵੇ।
ਫਿਲਹਾਲ
ਉਹ ਜੇ ਮਾ ਸਾਡੇ ਸਿਰਫ ਪੋਸਟਰ ਲਾਉਣ ਦੀ ਡਿਮਾਂਡ ਨਹੀਂ ਹੈਗੀ, FIR ਹੋਣੀ ਚਾਹੀਦੀ ਹੈ।
ਕਾਰਵਾਈ ਕੀਤੀ ਜਾਏ,
ਐਰਕੀ FIR ਹੋਣੀ ਚਾਹੀਦੀ ਹੈ।
ਉਹਦੇ ਉੱਤੇ FIR ਹੋਏਗੀ ਤਾਂ ਹੀ ਆਪਾਂ ਸ਼ਾਂਤ ਬੈਠਾਂਗੇ, ਕਿਉਂਕਿ ਅਗਰ FIR ਹੋਏਗੀ ਤਾਂ ਅਗਲਿਆਂ ਨੂੰ ਸੀਖ ਮਿਲੇਗੀ, ਇਹੋ ਜਿਹੇ ਕੰਮ ਨਹੀਂ ਕਰਨਾ ਆਪਾਂ। ਇਹ ਤੇ ਇੱਕ ਅਸੀਂ ਦੋਨੋਂ ਨੀਚਾ ਵਿਖਾਉਣ ਦੀ ਗੱਲ ਕਰਦੇ ਪਏ ਆ ਨਾ, ਇਹ ਹਿੰਦੂ ਬਿਲਕੁਲ ਦਬ ਕੇ ਰਹਿ ਗਏ।
ਨਹੀਂ ਤੇ ਇਹ ਧਰਨਾ ਇੱਕ ਇੱਥੇ ਲੱਗਣ ਲੱਗਾ, ਇੱਕ ਇੱਥੇ ਲੱਗੇਗਾ, ਇੱਕ ਸਿੱਧਾ ਹਰਿਆਣਾ 'ਚ ਲੱਗੇਗਾ। ਮੇਰੀ ਗੱਲ ਹੋ ਗਈ ਹੈ, ਹਰਿਆਣਾ 'ਚ ਵੀ ਲੱਗੇਗਾ, ਹਿਮਾਚਲ 'ਚ ਵੀ ਲੱਗੇਗਾ, ਹਰ ਜਗ੍ਹਾ ਧਰਨੇ ਲੱਗਣਗੇ ਸੁਧੀਰ ਕੁਮਾਰ ਸੂਰੀ ਦੇ ਨਾਂ ਤੇ। ਜਿੰਨੇ ਅਰੈਸਟ ਕਰਨੇ ਆ ਪੁਲਿਸ ਕਰ ਲਵੇ।
ਸੁਧੀਰ ਸੂਰੀ ਅਮਰ।
ਕੀ ਕਹਿਣਾ ਚਾਹੋਗੇ ਤੁਸੀਂ ਮੌਕੇ ਤੇ ਪਹੁੰਚੇ?
ਇਸ ਤਰ੍ਹਾਂ ਜੀ, ਇੱਥੇ ਥੋੜੀ ਸਾਡੇ ਕੋਲ ਕੱਲ੍ਹ ਦੀ ਕੰਪਲੇਂਟ ਹੈ, ਕੋਈ ਸੋਸ਼ਲ ਮੀਡੀਆ ਦੇ ਉੱਤੇ ਕੁਝ ਬੰਦੇ ਜਿਹੜੇ ਆ, ਕੋਈ ਸੂਰੀ ਸਾਹਿਬ ਦੇ ਜਿਹੜੇ ਦੀ ਫੋਟੋ ਲਾ ਕੇ ਕੋਈ ਸੋਸ਼ਲ ਮੀਡੀਆ ਦੇ ਉੱਤੇ ਕੋਈ ਜਿਹੜੀਆਂ ਗੀਤ ਲਾ ਕੇ ਕੋਈ ਵਾਇਰਲ ਕਰ ਰਿਹਾ, ਜੋ ਇਹਦੇ ਸਬੰਧ ਦੇ ਵਿੱਚ ਸਾਡੇ ਵੱਲੋਂ ਪੜਤਾਲ ਕਰਕੇ ਉਹਦੀ ਜਿਹੜੀ ਆ ਸੋਸ਼ਲ ਮੀਡੀਆ ਤੋਂ ਵੀ ਇਹ ਕਿਸ ਆਈਡੀ ਤੋਂ ਅਪਲੋਡ ਹੋਏ ਆ, ਕਿਹਨੇ ਕੀਤੇ ਆ, ਇਹ ਸਾਰੀ ਜਿਹੜੀ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਆ। ਜਿਹੜਾ ਵੀ ਬੰਦਾ ਕਿਸੇ ਵੀ ਕਿਸੇ ਦੀ ਸ਼ਾਨ ਦੇ ਖਿਲਾਫ ਜਾਂ ਕਿਸੇ ਵਿੱਚ ਡਰ ਭਾਉ ਪੈਦਾ ਕਰਨ ਦੇ ਮਨਸ਼ਾ ਦੇ ਨਾਲ ਕੋਈ ਸੋਸ਼ਲ ਮੀਡੀਆ ਤੇ ਗਲਤ ਪੋਸਟ ਅਪਲੋਡ ਕਰੇਗਾ, ਉਹਨਾਂ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਇਹ ਸਾਡਾ ਇਹਨਾਂ ਨੂੰ ਸਾਰਿਆਂ ਨੂੰ ਵਿਸ਼ਵਾਸਨ ਹੈ ਵੀ ਜਿਹੜਾ ਕੋਈ ਗਲਤ ਕਿਸੇ ਨੂੰ ਡਰਾਉਂਦਾ ਜਾਂ ਕਿਸੇ ਦੀ ਸ਼ਾਨ ਦੇ ਖਿਲਾਫ ਜਾਂ ਕਿਸੇ ਦੇ ਅੱਗੇ ਕੋਈ ਡਰ ਭਾਉ ਪੈਦਾ ਕਰਨ ਦੇ ਮਨਸ਼ੇ ਦੇ ਨਾਲ ਕਿਸੇ ਦੀ ਜਿਹੜੀ ਆ ਜਾਂ ਆਪਣੇ ਆਪ ਨੂੰ ਬਦਮਾਸ਼ੀ ਦਾ ਆਲਮ ਵਿਖਾ ਕੇ ਕੋਈ ਵੀ ਵਟਸ ਅਪਲੋਡ ਕਰਦਾ ਪੋਸਟ, ਤੇ ਉਹਦਾ ਜਿਹੜਾ ਅਸੀਂ ਇਨਵੈਸਟੀਗੇਸ਼ਨ ਕਰਦੇ ਉਹਦੇ ਖਿਲਾਫ FIR ਦਰਜ ਕਰਦੇ।
ਸਰ, ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਕੋਈ ਸ਼ਰਾਰਤੀ ਅਨਸਰਾਂ ਵੱਲੋਂ।
ਜਿਹੜਾ ਕਰੇਗਾ ਜੀ, ਉਹਨੂੰ ਸਲਾਖਾਂ ਬਹੁਤ, ਹਵਾਲਾਤ 'ਚ ਬਹੁਤ ਖੁੱਲੀ ਜਗ੍ਹਾ ਪਈ ਆ। ਜਿਹੜਾ ਵੀ ਇਹੋ ਜਿਹਾ ਕਰੇਗਾ, ਹਵਾਲਾਤ ਦੇ ਦੇਣਾ।
ਸਰ, ਉਹਨਾਂ ਵੱਲੋਂ ਕਿਹਾ ਗਿਆ ਜੀ ਧਰਨਾ ਪ੍ਰਦਰਸ਼ਨ ਦਿੱਤਾ ਜਾ ਰਿਹਾ, ਹੁਣ ਕੋਈ ਦਿੱਤਾ ਜਾ ਰਿਹਾ ਉਹਨਾਂ ਨੂੰ?
ਉਹ ਨਹੀਂ ਜੀ, ਇਹ ਤਾਂ ਸਾਡਾ ਪਰਿਵਾਰ ਆ, ਇਹਨਾਂ ਕਿੱਥੇ ਦੇਣਾ ਸਾਨੂੰ, ਸਾਡੇ ਤੱਕ ਉਹਨਾਂ ਮੈਸੇਜ ਪਹੁੰਚਾਉਣਾ ਹੀ ਪਹੁੰਚਾਤਾ ਜੀ। ਧੰਨਵਾਦ।